ਪੂਹਲੇ ਨਿਹੰਗ ਦੀ, ਯਾਨੀ ਕਿ ਅਜੀਤ ਪੂਹਲੇ ਦੀ ਇੱਕ ਅੱਜ ਮੈਂ ਤੁਹਾਨੂੰ ਗੰਦੀ ਕਰਤੂਤ ਦੱਸਣੀ ਹੈ। ਅਸਲ ਵਿੱਚ ਇਹ ਕਰਤੂਤ ਉਹਦੇ ਤੋਂ ਕਰਵਾਈ ਗਈ ਹੈ। ਤੁਸੀਂ ਸੁਣਿਆ ਹੋਣਾ, ਬਹੁਤ ਨਾਮੀ ਐਕਟਰ ਵਰਿੰਦਰ, ਜਿਨ੍ਹਾਂ ਦਾ ਜੱਟ ਦੀ ਜ਼ਮੀਨ ਫਿਲਮ ਦੇ ਵਿੱਚ ਮਰਡਰ ਹੋ ਜਾਂਦਾ ਹੈ, ਕਤਲ ਹੋ ਜਾਂਦਾ ਹੈ, ਤੇ ਉਹ ਉਹਨਾਂ ਦੀ ਆਖਰੀ ਫਿਲਮ ਸੀ ਤੇ ਆਖਰੀ ਸੀਨ ਸੀ ਜਦੋਂ ਉਹਨਾਂ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ। ਇਹਦੇ ਪਿੱਛੇ ਤਿੰਨ ਬੰਦੇ ਨੇ, ਮੈਂ ਜਿਨ੍ਹਾਂ ਦਾ ਨਾਂ ਲੈ ਕੇ ਗੱਲ ਕਰੂੰ ਅੱਜ। ਜਦੋਂ ਵਰਿੰਦਰ ਪੰਜਾਬੀ ਸਿਨੇਮੇ ਦੇ ਵਿੱਚ ਟੌਪ ਤੇ ਚੱਲ ਰਿਹਾ ਸੀ, ਉਹਦੀਆਂ ਫਿਲਮਾਂ ਟੌਪ ਤੇ ਸੁਪਰ ਹਿੱਟ ਹੋਈਆਂ ਨੇ, ਉਦੋਂ ਕੁਝ ਬੰਦਿਆਂ ਨੂੰ ਜਿਹੜੇ ਉਹਦੇ ਨਾਲ ਕੰਮ ਕਰਦੇ ਸੀ, ਜੈਲਸੀ ਸੀ ਵੀ ਕਿਵੇਂ ਇਹਨੂੰ ਰਾਹ ਚੋਂ ਪਾਸੇ ਕੀਤਾ ਜਾਵੇ, ਇਹ ਰਾਹ ਦਾ ਰੋੜਾ ਹੈ, ਇਹਨੂੰ ਹਟਾਇਆ ਜਾਵੇ। ਤੇ ਉਸ ਵਕਤ ਜਿਹੜਾ ਪੂਹਲਾ ਨਿਹੰਗ ਹੈ, ਇਹ ਜ਼ਾਲਮ ਬੰਦਾ ਹੈ, ਤੁਹਾਨੂੰ ਪਤਾ ਹੈ, ਬਹੁਤ ਵੱਡੇ ਵੱਡੇ ਇਹਨੇ ਪਾਪ ਕੀਤੇ ਨੇ। ਚਲੋ ਹੁਣ ਤਾਂ ਇਹ ਦੁਨੀਆ ਤੇ ਨਹੀਂ ਰਿਹਾ, ਜੇਲ੍ਹ ਦੇ ਵਿੱਚ ਇਹਨੂੰ ਸਾੜ ਦਿੱਤਾ ਗਿਆ ਸੀ ਤੇਲ ਪਾ ਕੇ। ਤੇ ਇਹਦੇ ਨਾਲ ਤਿੰਨ ਬੰਦਿਆਂ ਦੀ ਮੁਲਾਕਾਤ ਹੁੰਦੀ ਹੈ। ਉਹ ਕਿਹੜੇ ਕਿਹੜੇ ਨੇ? ਇੱਕ ਤਾਂ ਗੁਰਚਰਨ ਪੋਹਲੀ, ਜਿਹੜਾ ਇਸ ਵਕਤ ਅਮਰੀਕਾ ਦੇ ਵਿੱਚ ਰਹਿੰਦਾ ਹੈ, ਤੇ ਇੱਕ ਗੁੱਗੂ ਗਿੱਲ, ਤੇ ਇੱਕ ਯੋਗਰਾਜ ਸਿੰਘ, ਜਿਹੜਾ ਅੱਜ ਵੀ ਫਿਲਮਾਂ ਦੇ ਵਿੱਚ ਕੰਮ ਕਰਦਾ ਹੈ। ਇਹਨਾਂ ਨੇ ਅਜੀਤ ਪੂਹਲੇ ਨੂੰ, ਜਾਣੀ ਕਿ ਪੂਹਲੇ ਨਿਹੰਗ ਨੂੰ ਸੁਪਾਰੀ ਦਿੱਤੀ ਹੈ 3 ਲੱਖ ਰੁਪਈਆ। ਹਾਲਾਂਕਿ ਜਿਹੜੀ ਇਹ ਘਟਨਾ ਵਾਪਰੀ ਹੈ, ਇਹਦੇ ਪਿੱਛੇ ਬਹੁਤ ਲੋਕਾਂ ਨੇ ਹੋਰ ਕਿਆਸਰਾਈਆਂ ਲਾਈਆਂ ਸੀ ਕਿ ਕਿੱਦਾਂ ਇਹ ਕਤਲ ਹੋ ਗਿਆ, ਪਰ ਜਿਹੜੀ ਹੁਣ ਮੈਨੂੰ ਕਨਸੋ ਮਿਲੀ ਹੈ ਉਹ ਇਹ ਹੈ, ਮੈਂ ਥੋੜ੍ਹੇ ਮਿੰਟਾਂ ਵਿੱਚ ਤੁਹਾਨੂੰ ਦੱਸ ਦਿੰਦਾ। ਜਿਹੜਾ ਯੋਗਰਾਜ ਹੈ, ਕਹਿੰਦੇ ਇਹ ਪੂਹਲੇ ਨਿਹੰਗ ਨੇ ਆਪਣੇ ਡੇਰੇ ਤੇ ਜਿੱਥੇ ਰਹਿੰਦਾ ਸੀ, ਇਹਨੂੰ ਦਰਖਤ ਦੇ ਨਾਲ ਬੰਨ੍ਹਿਆ ਹੋਇਆ ਸੀ ਤੇ ਇਹਦੇ ਡਾਂਗਾਂ ਪੈ ਰਹੀਆਂ ਸੀ। ਇੱਕ ਬੰਦਾ ਇਹ ਪੂਹਲੇ ਦਾ ਗਨਮੈਨ ਸੀ, ਉਹ ਹੁਣ ਇੰਡੀਆ ਦੇ ਵਿੱਚ ਨਹੀਂ ਹੈਗਾ, ਉਹ ਕਿਤੇ ਬਾਹਰ ਬੈਠਾ ਹੈ ਤੇ ਉਹਦਾ ਪੱਕਾ ਕੋਈ ਥਾਂ ਟਿਕਾਣਾ ਨਹੀਂ ਰਿਹਾ, ਕਿਉਂਕਿ ਜ਼ੁਲਮ ਇਹਨਾਂ ਨੇ ਬਹੁਤ ਕੀਤੇ ਸੀ। ਉਸ ਬੰਦੇ ਨੇ ਕਿਸੇ ਬੰਦੇ ਨੂੰ ਇਹ ਹਿਸਟਰੀ ਦੱਸੀ ਹੈ ਕਿ ਜਿਹੜਾ ਯੋਗਰਾਜ ਹੈ ਫਿਲਮੀ ਐਕਟਰ, ਇਹਨੂੰ ਦਰਖਤ ਨਾਲ ਬੰਨ੍ਹ ਕੇ ਪੂਹਲਾ ਨਿਹੰਗ ਕੁੱਟ ਰਿਹਾ ਸੀ ਡਾਂਗਾਂ ਦੇ ਨਾਲ।
ਤੇ ਜਦੋਂ ਪਤਾ ਲੱਗਿਆ, ਉਹ ਬੰਦਾ ਕਹਿੰਦਾ ਵੀ ਇਹ ਕਿਉਂ ਕੁੱਟ ਰਿਹਾ? ਕਹਿੰਦੇ ਉਹ ਬੰਦੇ ਨੇ ਘਟਨਾ ਸੁਣਾਈ ਕਿ ਗੁਰਚਰਨ ਪੋਹਲੀ, ਗੁੱਗੂ ਗਿੱਲ ਤੇ ਯੋਗਰਾਜ, ਇਹਨਾਂ ਨੇ ਕਹਿੰਦੇ 3 ਲੱਖ ਰੁਪਈਆ ਕੀਤਾ ਸੀ ਵਰਿੰਦਰ ਦਾ ਕਤਲ ਕਰਨ ਵਾਸਤੇ। ਜਾਣੀ ਕਿ ਫਿਲਮੀ ਐਕਟਰ ਵਰਿੰਦਰ ਦਾ ਕਤਲ ਜਿਹੜਾ ਹੈ, ਉਹ ਪੂਹਲੇ ਨਿਹੰਗ ਨੇ ਕੀਤਾ, ਉਹਦੇ ਬੰਦਿਆਂ ਨੇ ਕੀਤਾ। ਤੇ ਕਰਵਾਇਆ ਕਿਹਨੇ? ਯੋਗਰਾਜ ਸਿੰਘ, ਜਿਹੜਾ ਹੁਣ ਕਹਿੰਦਾ ਮੇਰਾ ਪਿਤਾ ਬਾਬਾ ਦੀਪ ਸਿੰਘ ਹੈ, ਤੇ ਇੱਕ ਗੁੱਗੂ ਗਿੱਲ, ਤੀਜਾ ਗੁਰਚਰਨ ਪੋਹਲੀ ਜਿਹੜਾ ਅਮਰੀਕਾ ਵਿੱਚ ਬੈਠਾ। ਇਹਨਾਂ ਤਿੰਨਾਂ ਬੰਦਿਆਂ ਨੇ ਵਰਿੰਦਰ ਦਾ ਕਤਲ ਕਰਵਾਇਆ। 3 ਲੱਖ ਰੁਪਈਆ ਇਹਨਾਂ ਨੇ ਪੂਹਲੇ ਨਿਹੰਗ ਨੂੰ ਦੇਣਾ ਕੀਤਾ ਸੀ। ਤੇ ਯੋਗਰਾਜ ਨੂੰ ਕੁੱਟਿਆ ਕਿਉਂ, ਇਹ ਗੱਲ ਕਿਉਂ ਬਾਹਰ ਆਈ? ਕਹਿੰਦੇ ਯੋਗਰਾਜ ਨੇ ਜਿਹੜਾ ਗੁਰਚਰਨ ਪੋਹਲੀ ਦਾ ਹਿੱਸਾ ਬਣਦਾ ਸੀ, ਜਾਣੀ ਕਿ ਉਹ ਤੋਂ ਪੈਸੇ ਲੈਣੇ ਸੀ ਜਾਂ ਗੁੱਗੂ ਗਿੱਲ ਤੋਂ ਲੈਣੇ ਸੀ, ਉਹ ਤਾਂ ਲੈ ਲਏ, ਪਰ ਇਹ ਆਪਦਾ ਜਿਹੜਾ ਇਹਦਾ ਹਿੱਸਾ ਬਣਦਾ ਸੀ 3 ਲੱਖ ਚੋਂ, ਉਹ ਦੇ ਨਹੀਂ ਰਿਹਾ ਸੀ ਪੂਹਲੇ ਨੂੰ। ਪੂਹਲੇ ਨੇ ਤਾਂ ਫੜ ਕੇ ਇਹਨੂੰ ਕੁੱਟਿਆ ਉੱਥੇ, ਤਾਂ ਡਾਂਗ ਵਰ੍ਹਾਈ। ਹੁਣ ਤੁਸੀਂ ਕਰਤੂਤਾਂ ਦੇਖੋ ਇਹਨਾਂ ਲੋਕਾਂ ਦੀਆਂ, ਇਹ ਸਭ ਕੁਝ ਬਾਹਰ ਆ ਰਿਹਾ। ਜਿੱਦਣ ਦਾ ਮੈਂ ਇਹ ਸਟੋਰੀਆਂ ਪਾਉਣ ਲੱਗਾ ਵੀ ਜਿਹੜੀ ਕੋਈ ਘਟਨਾ ਵਾਪਰੀ ਹੈ, ਕਿਸੇ ਨਾਲ ਧੱਕਾ ਹੋਇਆ ਦੱਸੋ, ਤਾਂ ਲੋਕ ਦੱਸ ਰਹੇ ਨੇ। ਹੁਣ ਯੋਗਰਾਜ ਵੀ ਬੜਾ ਭਲਾ ਮਾਨਸ ਕਹਾਉਂਦਾ ਇਸ ਵਕਤ, ਕਿਤੇ ਪੱਗ ਬੰਨ੍ਹੂ, ਕਿਤੇ ਦਾੜ੍ਹੀ ਰੱਖੂ, ਕਿਤੇ ਕੁੜਤਾ ਪਜਾਮਾ ਪਾ ਕੇ ਵੱਡੀਆਂ ਵੱਡੀਆਂ ਗੱਲਾਂ ਮਾਰੂ, ਬਾਣੀ ਦੇ ਸ਼ਬਦ ਕਈ ਬੋਲੂ। ਕਰਤੂਤ ਇਹਨਾਂ ਦੀ ਆ ਹੈ। ਗੁਰਚਰਨ ਪੋਹਲੀ ਤਾਂ ਚਲੋ ਹੁਣ ਅਮਰੀਕਾ ਬੈਠਾ ਹੈ, ਤੇ ਗੁੱਗੂ ਗਿੱਲ ਤੇ ਯੋਗਰਾਜ ਤਾਂ ਇੱਥੇ ਹੀ ਨੇ। ਤੇ ਜਿਹੜਾ ਮਾਰਨ ਵਾਲਾ, ਕਤਲ ਕਰਨ ਵਾਲਾ, ਉਹ ਤਾਂ ਚਲੋ ਦੁਨੀਆ ਤੇ ਨਹੀਂ ਰਿਹਾ। ਪੂਹਲਾ ਨਿਹੰਗ ਤਾਂ ਬਹੁਤ ਵੱਡੇ ਵੱਡੇ ਪਾਪ ਕੀਤੇ ਸੀ, ਬਹੁਤ ਘਰਾਂ ਦੇ ਘਰ ਉਜਾੜੇ ਸੀ ਉਸ ਬੰਦੇ ਨੇ। ਪਰ ਜਿਹੜੀ ਇਹ ਕਰਤੂਤ ਹੈ, ਹੁਣ ਇਹ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ। ਵਾਕਈ ਜਦੋਂ ਮੈਂ ਗੱਲਬਾਤ ਸੁਣੀ ਤਾਂ ਯਕੀਨ ਹੋ ਗਿਆ ਵਾਕਈ ਇਦਾਂ ਹੋਇਆ। ਯਾਨੀ ਕਿ ਜਿਨ੍ਹਾਂ ਨੇ ਵਰਿੰਦਰ ਦਾ ਕਤਲ ਕੀਤਾ ਹੈ, ਉਹ ਆਮ ਬੰਦੇ ਤਾਂ ਹੋ ਨਹੀਂ ਸਕਦੇ। ਇੱਦਾਂ ਤਾਂ ਹੋ ਨਹੀਂ ਸਕਦਾ ਵੀ ਸੀਨ ਚੱਲਦਾ ਸੀ, ਕਿਸੇ ਨੇ ਗੋਲੀ ਮਾਰਤੀ। ਇਹ ਤਾਂ ਬਿਲਕੁਲ ਪਲੈਨਿੰਗ ਦੇ ਨਾਲ ਹੋਇਆ। ਤੇ ਆਹ ਹੁਣ ਸੱਚ ਸਾਹਮਣੇ ਆ ਗਿਆ ਕਿ ਉਹਨੂੰ ਮਾਰਨ ਵਾਲਾ ਪੂਹਲਾ ਨਿਹੰਗ ਹੈ, ਮਰਵਾਉਣ ਵਾਲੇ ਕੌਣ ਨੇ? ਯੋਗਰਾਜ, ਗੁੱਗੂ ਗਿੱਲ ਤੇ ਗੁਰਚਰਨ ਪੋਹਲੀ। ਤੇ ਜਿਹੜੇ ਵਰਿੰਦਰ ਨੂੰ ਚਾਹੁਣ ਵਾਲੇ ਨੇ, ਤੇ ਉਹ ਥੋੜ੍ਹਾ ਜਿਹਾ ਹੁਣ ਧਿਆਨ ਦੇ ਨਾਲ ਸੋਚਿਓ ਵੀ ਕਿੱਡੀ ਗੁੰਡਾਗਰਦੀ ਇਹਨਾਂ ਨੇ ਉਹ ਮਹਾਨ ਕਲਾਕਾਰਾਂ ਦੇ ਨਾਲ ਕੀਤੀ ਹੈ। ਤੇ ਅੱਜ ਜਦੋਂ ਵੀ ਤੁਸੀਂ ਇਹੋ ਜਿਹੀਆਂ ਘਟਨਾਵਾਂ ਸੁਣਦੇ ਹੋ ਤਾਂ ਇਉਂ ਲੱਗਦਾ ਵੀ ਪਤਾ ਨਹੀਂ ਹੋਰ ਕਿੱਡੇ ਕਿੱਡੇ ਇਹਨਾਂ ਨੇ ਭੈੜੇ ਕਰਮ ਕੀਤੇ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।